ਸਤਿਨਾਮ ਵਾਹਿਗੁਰੂ। ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼, ਸੁੱਖਾਂ ਦੇ ਪ੍ਰਕਾਸ਼, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਕਈਆਂ ਮਹੀਨਿਆਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਨਾਲ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਜੀਵ ਬਚ ਜਾਂਦਾ ਹੈ, ਚਿੰਤਾ ਫਿਕਰਾਂ ਤੋਂ ਬਚ ਜਾਂਦਾ ਹੈ, ਜਮਾਂ ਦੀ ਮਾਰ ਤੋਂ ਵੀ ਬਚਦਾ। ਅੱਜ ਆਪਾਂ ਚੁਰਾਸੀ ਲੱਖ ਦੁਨੀਆ ਸੁਣਦੇ ਆ ਰਹੇ ਹਾਂ, ਇਸ ਜਨਮ ਮਰਨ ਦੇ ਦੁੱਖ ਤੋਂ ਵੀ ਬੰਦਾ ਬਚਦਾ ਬਚਦਾ ਤਾਂ ਹੀ ਹੈ ਪਿਆਰਿਓ, ਜੇ ਮਾਲਕ ਕਿਰਪਾ ਕਰੇ, ਗੁਰੂ ਦੀ ਚਰਨ ਚਰਨ ਸ਼ਰਨ ਵਿੱਚ ਆਪਾਂ ਆ ਜਾਈਏ ਤਾਂ। ਚਰਨ ਸ਼ਰਨ ਕੀ ਹੁੰਦੀ ਹੈ? ਚਰਨ ਸ਼ਰਨ ਸ਼ਬਦ ਕੀ ਹੁੰਦਾ ਹੈ? ਪੜ੍ਹ ਜ਼ਰੂਰ ਲੈਂਦੇ ਅਸੀਂ, ਪਰ ਇਸ ਬਹੁਤ ਤੁਕ ਗੰਭੀਰ ਨੂੰ ਅਸੀਂ ਕਦੇ ਵਿਚਾਰਿਆ ਨਹੀਂ ਵੀ ਚਰਨ ਸ਼ਰਨ ਹੈ ਕੀ। ਚਰਨ ਹੈ ਪਿਆਰਿਓ ਗੁਰੂ ਦਾ, ਰੱਬ ਦਾ ਨਾਮ। ਹੁਣ ਸ਼ਰਨ ਕਿਹਦੇ ਜਾਣਾ ਸੀ ਅਸੀਂ? ਚਰਨ ਕਿਹਦੇ ਚਰਨ ਜਾਣਾ, ਕਿਹਦੇ ਸ਼ਰਨ ਜਾਣਾ ਸੀ? ਗੁਰੂ ਦੇ। ਤੇ ਗੁਰੂ ਕਿਹੜਾ ਸੀਗਾ? ਸ਼ਬਦ। ਤੇ ਸ਼ਬਦ ਕੀ ਆ? ਬਾਣੀ। ਤੇ ਬਾਣੀ ਕਿੱਥੇ ਆ? ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਇਹ ਬਾਣੀ ਦਾ ਫਾਇਦਾ, ਇਸ ਬਾਣੀ ਦਾ ਫਾਇਦਾ ਗੁਰੂ ਦੀ ਚਰਨ ਸ਼ਰਨ ਵਿੱਚ ਆ ਕੇ, ਸ਼ਰਨ ਦੇ ਵਿੱਚ ਆ ਕੇ ਕਰਨਾ ਕੀ ਆ? ਗੁਰੂ ਕਿਹੜਾ? ਸ਼ਬਦ ਗੁਰੂ। ਤੇ ਚਰਨ ਕਿਹੜੇ ਨੇ? ਨਾਮ ਉਹਦਾ। ਬਾਣੀ ਅੱਜ ਦੀ ਸਾਨੂੰ ਬਖਸ਼ ਕੀਤੀ ਪਾਤਸ਼ਾਹ ਨੇ। ਇਹ ਬਾਣੀ ਕੀ ਆ? ਸਵਾਲ ਬਹੁਤ ਨਿਕਲਦੇ ਵਿੱਚੋਂ, ਆਪਣੇ ਆਪ ਹੀ ਨਿਕਲੀ ਜਾਂਦੇ ਆ। ਬਾਣੀ ਕੀ ਆ? ਕਿੱਥੋਂ ਆਈ ਬਾਣੀ? ਪਾਤਸ਼ਾਹ ਧੁਰ ਕੀ ਬਾਣੀ, ਇੱਥੋਂ ਦੀ ਬਾਣੀ ਨਹੀਂ ਏ, ਸੰਸਾਰ ਦੀ ਬਾਣੀ ਨਹੀਂ ਏ। ਕਿਹਦੀ ਬਾਣੀ ਹੈ? ਨਿਰੰਕਾਰ ਦੀ, ਰੱਬ ਦੀਆਂ ਗੱਲਾਂ, ਨਾਮ ਦੀ, ਰੱਬ ਦੀ ਵਡਿਆਈ, ਇਹ ਆ ਬਾਣੀ। ਤੇ ਫਿਰ ਕੀ ਬ- ਬਾਣੀ ਕਰਦੇ ਕੀ ਆ? ਬਾਣੀ ਧੁਰ ਕੀ ਬਾਣੀ ਜਿਹੜੀ ਇਹ ਧੁਰੋਂ ਬਾਣੀ ਹੈ, ਇਹ ਕਰਦੇ ਕੀ ਆ? ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾ ਖਤਮ ਕਰ ਦਿੰਦੀ ਹੈ। ਤੇ ਫਿਰ ਚਿੰਤਾ ਇੱਕ ਦੀ ਖਤਮ ਕਰਦੀ ਹੈ? ਨਹੀਂ ਨਹੀਂ ਨਹੀਂ, ਸਾਰੇ ਸੰਸਾਰ ਦੇ ਜਿੰਨੇ ਵੀ ਮਨੁੱਖ ਨੇ ਉਹਨਾਂ ਦੀ ਚਿੰਤਾ ਦੂਰ ਕਰਦੀ ਹੈ। ਚਿੰਤਾ ਹੈ ਕਿ ਕੱਲੇ ਕੱਲੇ ਸ਼ਬਦ ਤੋਂ ਪਤਾ ਨਹੀਂ ਕਿੰਨੇ ਕਿੰਨੇ ਵਿਚਾਰ ਸ਼ਾਖਾ ਫੁੱਟ ਜਾਂਦੀਆਂ ਨੇ। ਹੁਣ ਚਿੰਤਾ ਕੀ ਹੈ? ਚਿੰਤਾ ਕੀ ਮੈਂ ਭੁੱਖਾ ਨਾ ਮਰ ਜਾਵਾਂ। ਚਿੰਤਾ ਕੀ ਆ ਕਿ ਮੈਂ ਭੁੱਖਾ ਨਾ ਮਰ ਜਾਵਾਂ। ਹਰ ਟਾਈਮ ਚਿੰਤਾ ਵਿੱਚ, ਇਸੇ ਚਿੰਤਾ ਵਿੱਚ ਹੈ ਮੈਂ ਭੁੱਖਾ ਨਾ ਮਰ ਜਾਵਾਂ ਤੇ ਮੈਂ ਸਰੀਰਕ ਤੌਰ ਤੇ ਨਾ ਮਰ ਜਾਵਾਂ। ਬਸ ਇਸੇ ਦਾ ਹੀ, ਇਸੇ ਦੇ ਚੱਕਰ ਵਿੱਚ ਹੀ ਸਾਰਾ ਜੀਵਨ ਬੰਦਾ ਇਹਨਾਂ ਨਾਲ ਆਪਣਾ ਬਿਤਾ ਲੈਂਦਾ। ਆਪਾਂ ਗੱਲ ਕਰਦੇ ਸੀ ਅਕਲ ਦੀ, ਕੱਲ੍ਹ ਵਿੱਚ ਵਿਚਾਰ ਕਰਦੇ ਸੀਗੇ, ਉਸੇ ਦਾ ਹੀ ਹਿੱਸਾ ਹੈ ਪਿਆਰੋ ਇਹ ਸਭ ਕੁਝ। ਚਿੰਤਾ ਬੜਾ ਗੰਭੀਰ ਸ਼ਬਦ। ਚਿੰਤਾ ਇੱਕ ਇਹੋ ਜਿਹਾ ਦੁੱਖ ਆ। ਆਪਾਂ ਤਾਂ ਫਰੀਦ ਸਾਹਿਬ ਜੀ ਬੈਠੇ ਨੇ ਗੁਰੂ ਨਾਨਕ ਸਾਹਿਬ ਦੇ ਨਾਲ, ਇਹ ਵੀ ਨਾਲ ਬੋਲ ਪੈਂਦੇ ਨੇ। ਇਹ ਕਹਿੰਦੇ ਚਿੰਤਾ ਹੈ ਕਿ ਇਹਨਾਂ ਨੇ ਚਿੰਤਾ ਦੇ ਜੋ ਸਾਨੂੰ ਬਖਸ਼ ਕੀਤੀ ਨਾ ਚਿੰਤਾ ਦਾ ਅਰਥ ਭਗਤ ਫਰੀਦ ਸਾਹਿਬ ਨੇ, ਉਹ ਪਤਾ ਕੀ ਕਹਿੰਦੇ ਆ? ਆ ਬੀਬੀਆਂ ਗੋਹਾ ਪੱਥਦੀਆਂ ਨੇ, ਉਹਦੇ ਛੋਟੇ ਛੋਟੇ ਟੁਕੜੇ ਹੋ ਜਾਂਦੇ ਪਾਥੀਆਂ ਦੇ। ਵੱਡੀਆਂ ਪਾਥੀਆਂ ਪਾਥੀਆਂ ਤਾਂ ਚੁੱਲ੍ਹੇ ਵਿੱਚ ਕੰਮ ਦੇ ਜਾਂਦੀਆਂ ਨੇ, ਰੋਟੀ ਪਾਣੀ ਚਾਹ ਪਾਣੀ ਬਣਾਉਣ ਦੇ ਵਾਸਤੇ ਉਹ ਅੱਗ ਵਿੱਚ ਬਾਲੀ ਜਾਂਦੀਆਂ ਨੇ, ਚੁੱਲ੍ਹੇ ਵਿੱਚ ਬਾਲੀ ਜਾਂਦੀਆਂ ਨੇ। ਤੇ ਜਿਹੜੇ ਟੁਕੜੇ ਛੋਟੇ ਛੋਟੇ ਹੁੰਦੇ ਆ, ਉਹਨੂੰ ਸਾਡੀ ਪੰਜਾਬੀ ਬੋਲੀ ਵਿੱਚ ਮਲੀਹ ਕਹਿੰਦੇ, ਮਲੀਹ। ਭਾਈ ਧੁਖੇ ਮਲੀਹ ਜੋ ਉਸ ਉਹ ਇਹ ਜਿਹੜੀ ਮਲੀਹ ਆ ਨਾ, ਕਹਿੰਦਾ ਇਹ ਹੁਣ ਜਿਹੜੀ ਪਾਥੀਆਂ ਸੀ ਉਹ ਤਾਂ ਬਲ ਗਈਆਂ, ਹੁਣ ਜਿਹੜੀ ਮਲੀਹ ਸੀਗੀ ਉਹ ਬਲਦੀ ਨਹੀਂ ਸੀ। ਉਹਨੂੰ ਕੀ ਕਰਦੇ ਸੀ ਫਿਰ ਬੀਬੀਆਂ? ਆਹ ਸਿਆਲ ਜਦੋਂ ਆਉਂਦਾ ਆ, ਉਹਦੇ ਵਿੱਚ ਕੋਈ ਨਾ ਕੋਈ ਚੀਜ਼ ਰੱਖ ਕੇ ਤੇ ਅੱਗ ਲਾਉਂਦੀ ਤੇ ਫਿਰ ਉਹ ਧੁਖਦੀ ਰਹਿੰਦੀ ਮਲੀਹ, ਤੇ ਉਹਦੇ ਚੋਂ ਸੇਕ ਨਿਕਲਦਾ, ਕਿਉਂਕਿ ਅੱਗ ਅੱਗ ਵਿੱਚੇ ਵਿੱਚੇ ਧੁਖੀ ਜਾਂਦੀ, ਬਾਹਰ ਖੁੱਲ੍ਹ ਕੇ ਨਾ ਬਲਦੀ। ਫਿਰ ਵੀ ਉਹਦੇ ਵਿੱਚ ਧੂੰਆਂ ਜਿਹੜਾ ਸੀ ਨਾ ਅੱਗ ਦਾ, ਉਹਦਾ ਸੇਕ ਅੱਗ ਦਾ ਉਹ ਬਾਹਰ ਨੂੰ ਆਉਂਦਾ, ਤੇ ਆਮ ਬਜ਼ੁਰਗ ਆਦਮੀ ਬੱਚਿਆਂ ਨੂੰ ਲੈ ਕੇ ਤੇ ਉੱਥੇ ਮਲੀਹ ਦੇ ਉਸ ਧੂਣੇ ਦੇ ਕੋਲ ਬੈਠੇ ਰਹਿੰਦੇ। ਹੁਣ ਧੂਣੇ ਦੀ ਬਾਹਲਾ ਸੇਕ ਤਾਂ ਹੈ ਨਹੀਂ, ਮਿੱਠਾ ਮਿੱਠਾ ਸੇਕ ਆ, ਬੜੇ ਆਰਾਮ ਨਾਲ ਬੈਠੇ ਨੇ। ਮਿੱਠਾ ਹੌਲੀ ਹੌਲੀ ਧੁਖਦੀ ਆ, ਬਲਦੀ ਨਹੀਂ, ਹੌਲੀ ਹੌਲੀ ਧੁਖਦੀ। ਚਿੰਤਾ ਇੱਦਾਂ ਦੀ ਹੈ, ਹੌਲੀ ਹੌਲੀ ਸਾੜਨਾ, ਹੌਲੀ ਹੌਲੀ ਮੱਚਣਾ, ਅੰਦਰ ਹੀ ਅੰਦਰ ਮੱਚੀ ਜਾਣਾ, ਅੰਦਰ ਹੀ ਅੰਦਰ ਮੱਚੀ ਜਾਣਾ, ਉਹਨੂੰ ਮਲੀਹ ਕਹਿੰਦੇ। ਦੂਜੀ ਬੋਲੀ ਆਪਾਂ ਲੈ ਲਈ ਵੀ ਅੰਦਰ ਹੀ ਅੰਦਰ ਮੱਚੀ ਜਾਣਾ, ਹੌਲੀ ਹੌਲੀ ਅੰਦਰ ਸੜਦਾ ਰਹਿਣਾ, ਇਹ ਮਲੀਹ ਆ। ਧੁਖੇ ਜਿਉ ਮਲੀਹ। ਚਿੰਤਾ ਇੱਦਾਂ ਦੀ ਆ ਜਿਹੜੀ ਮਲੀਹ ਵਾਂਗੂ ਹੌਲੀ ਹੌਲੀ ਧੁਖਦੀ ਆ ਤੇ ਸੜਦੀ ਆ। ਇਸੇ ਤਰ੍ਹਾਂ ਚਿੰਤਾ ਵਾਲਾ ਜਿਹੜਾ ਅੰਦਰ ਹੀ ਅੰਦਰ, ਈਰਖਾ ਵਾਲਾ ਅੰਦਰ ਹੀ ਅੰਦਰ, ਦਵੈਤ ਵਾਲਾ ਅੰਦਰ ਹੀ ਅੰਦਰ ਸੜੀ ਜਾਂਦਾ ਏ।
ਬਾਹਰ ਹੁਣ ਕਿਸ ਬਾਹਰੋਂ ਕਿਸੇ ਨੂੰ ਕੀ ਦੀਂਹਦਾ ਹੈ? ਬਾਹਰੋਂ ਤਨ ਬੜਾ ਸੋਹਣਾ ਦੀਂਹਦਾ ਹੈ, ਸੋਹਣਾ ਦੀਂਹਦਾ ਬੰਦਾ ਵੀ ਤੰਦਰੁਸਤ ਆ, ਪਰ ਉਹਨੂੰ ਪੁੱਛ ਕੇ ਦੇਖੋ ਅੰਦਰ ਕਿੰਨਾ ਦੁਖੀ ਆ, ਅੰਦਰੋਂ ਕਿੰਨਾ ਦੁਖੀ ਆ। ਉਸ ਬੰਦੇ ਨੂੰ ਪੁੱਛ ਕੇ ਦੇਖੋ ਵੀ ਉਹ ਕਿੰਨਾ ਦੁਖੀ ਅੰਦਰੋਂ ਅੰਦਰ, ਅੰਦਰੋਂ ਬਹੁਤ ਦੁਖੀ ਆ। ਪਤਾ ਨਹੀਂ ਕਿ ਕਿਹੜੀ ਕਿਹੜੀ ਚਿੰਤਾ ਨੂੰ ਦੁਖੀ ਕਰੀ ਜਾ ਰਹੀ ਹੈ, ਅੰਦਰ ਸਾੜੀ ਜਾ ਰਹੀ ਹੈ, ਅੰਦਰੋਂ ਅੰਦਰ ਅੰਦਰੋਂ ਅੰਦਰੋਂ। ਚਿੰਤਾ ਬੜਾ ਖਤਰਨਾਕ ਰੋਗ ਹੈ। ਜਿੱਦਾਂ ਅੱਜ ਕੱਲ੍ਹ ਸ਼ੂਗਰ ਹੈ ਨਾ, ਅੰਦਰੋਂ ਹੀ ਹੌਲੀ ਹੌਲੀ ਸਾੜਦੀ ਆ, ਅੰਦਰੋਂ ਹੌਲੀ ਹੌਲੀ ਗਾਲਦੀ ਆ, ਅੰਦਰੋਂ ਹੌਲੀ ਹੌਲੀ ਬੰਦੇ ਨੂੰ ਖਤਮ ਕਰਦੀ ਆ। ਇਹ ਵੀ ਚਿੰਤਾ ਦਾ ਵਿਸ਼ਾ ਬਣ ਗਿਆ ਸੰਸਾਰ ਦਾ। ਇਸੇ ਤਰ੍ਹਾਂ ਚਿੰਤਾ ਜਿਹੜੀ ਨਾ, ਇਹ ਸਮਝਾਉਣ ਵਾਲੀ ਗੱਲਾਂ ਫਿਰ ਕਿ ਸਾਨੂੰ ਕਿਤੇ ਨਾ ਕਿਤੇ ਸਮਝ ਆ ਜਾਵੇ, ਇਸ ਚਿੰਤਾ ਤੋਂ ਮੁਕਤ ਹੋ ਜਾਈਏ। ਤੇ ਮੁਕਤ ਕਿਵੇਂ ਕਿਵੇਂ ਹੋਵਾਂਗੇ? ਜਦੋਂ ਇਸ ਬਾਣੀ ਦੀ ਸ਼ਰਨ ਵਿੱਚ ਆਵਾਂਗੇ। ਚਿੰ ਧੁਰ ਕੀ ਬਾਣੀ ਆਈ ਤੇ ਚਿੰਤਾ ਸਗਲ ਮਿਟਾਈ। ਇੱਕ ਚਿੰਤਾ ਨਹੀਂ, ਸੰਸਾਰ ਦੇ ਜੀਵਨ ਵਿੱਚ ਜਿੰਨੀਆਂ ਵੀ ਇਸ ਮਨੁੱਖ ਨੂੰ ਚਿੰਤਾ ਨੇ, ਉਹਨਾਂ ਦਾ ਨਾਸ਼ ਕਰਨ ਵਾਲੀ ਬਾਣੀ। ਹੁਣ ਤੁਸੀਂ ਮੈਨੂੰ ਪੁੱਛ ਲਓ, ਤੈਨੂੰ ਚਿੰਤਾ, ਤੇਰੀ ਚਿੰਤਾ ਮਿਟ ਗਈ, ਤੂੰ ਸਾਨੂੰ ਸਮਝਾਉਣਾ ਹੈ। ਇਹ ਹੁਣ ਬਾਣੀ ਦੀ ਤਾਕਤ ਨਹੀਂ, ਚਿੰਤਾ ਮੁੱਕ ਗਈ। ਤੇ ਮੈਨੂੰ ਮਜਬੂਰ ਹੋ ਕੇ ਕਹਿਣਾ ਪਊ, ਤੇ ਚਿੰਤਾ ਤਾਂ ਹੁੰਦੀ ਹੈ ਨਾ ਮਾੜੀ ਮੋਟੀ ਹਰ ਇੱਕ ਇਨਸਾਨ ਨੂੰ। ਮੈਂ ਇਹੋ ਕਹਿਣਾ ਪਊ ਮੈਨੂੰ, ਪੁੱਛਿਆ ਤਾਂ ਮੈਨੂੰ ਵੀ ਤੇਰੀ ਚਿੰਤਾ ਮਿਟ ਗਈ, ਤੂੰ ਬਾਣੀ ਰੋਜ਼ ਪੜ੍ਹਦਾ, ਤੇ ਮੈਨੂੰ ਇਹ ਕਹਿਣਾ ਪਊ ਤੇ ਚਿੰਤਾ ਥੋੜ੍ਹੀ ਬਹੁਤ ਰਹਿੰਦੀ ਆ। ਜੇ ਰਹਿੰਦੀ ਹੈ ਤਾਂ ਫਿਰ ਬਾਣੀ ਕਾਹਦੀ ਪੜ੍ਹੀ? ਫਿਰ ਬਾਣੀ ਕਿਉਂ ਪੜ੍ਹੀ? ਜੇ ਨਹੀਂ ਬਾਣੀ ਪੜ੍ਹਨ ਦੇ ਨਾਲ ਵੀ ਚਿੰਤਾ ਰਹਿੰਦੀ ਆ ਤੇ ਬਾਣੀ ਕਿਉਂ ਪੜ੍ਹੀ? ਫਿਰ ਮੇਰੇ ਕੋਲ ਕੋਈ ਜਵਾਬ ਨਹੀਂ ਆਉਣਾ, ਮੇਰੇ ਕੋਲ ਫਿਰ ਕੋਈ ਜਵਾਬ ਨਹੀਂ ਹੋਣਾ ਵੀ ਜੇ ਤੇਰੀ ਪੜ੍ਹਨ ਵਾਲੇ ਦੀ ਚਿੰਤਾ ਨਹੀਂ ਮੁੱਕੀ ਤੇ ਸਾਡੀ ਕਿੱਥੋਂ ਚਿੰਤਾ ਮੁੱਕ ਜਾਊਗੀ? ਫਿਰ ਕਹਿਣਾ ਪੈਣਾ, ਇੱਕੋ ਹੀ ਗੱਲ ਕਹਿਣੀ ਪੈਣੀ ਵੀ ਥੋੜ੍ਹਾ ਜਿਹਾ ਵਿਸ਼ਵਾਸ ਘੱਟ ਹੁੰਦਾ। ਅਸੀਂ ਰਾਤ ਦਿਨ ਬਾਣੀ ਦੇ ਕੋਲ ਨਹੀਂ ਤੇ ਇਹਦਾ ਵਿਸ਼ਵਾਸ ਘੱਟ ਆ।
ਬਾਣੀ ਤਾਂ ਹੈ, ਬਾਣੀ ਕੀ ਆ? ਔਖਦ, ਦਵਾਈ। ਤੇ ਜੇ ਚਿੰਤਾ ਦੀ ਅਸੀਂ ਦਵਾਈ ਖਾਵਾਂਗੇ ਨਾ, ਦੇਖੀ ਜਾਵਾਂਗੇ। ਆ ਬਾਣੀ ਪੜ੍ਹਦੇ ਦੇਖਣਾ ਹੀ ਹੈ ਨਾ। ਤੇ ਜੇ ਅਸੀਂ ਇਹ ਚਿੰ- ਬਾਣੀ ਨੂੰ ਦੇਖੀ ਜਾਵਾਂਗੇ, ਪੜ੍ਹੀ ਜਾਵਾਂਗੇ, ਤੇ ਕੋਈ ਫਾਇਦਾ ਨਹੀਂ ਹੋਣਾ ਨਾ। ਇਹਦਾ ਫਾਇਦਾ ਨਹੀਂ ਹੋਣਾ। ਫਾਇਦਾ ਉਦੋਂ ਹੋਣਾ ਜਦੋਂ ਇਹਦੀ ਸ਼ਰਨ ਵਿੱਚ ਆਵਾਂਗੇ। ਤੇ ਸ਼ਰਨ ਕੀ ਹੁੰਦੀ ਹੈ? ਹੁਣ ਕੱਲੇ ਕੱਲੇ ਸਵਾਲ ਸਵਾਲ ਦੇ ਪਤਾ ਨਹੀਂ ਕਿੰਨੇ ਕਿੰਨੇ ਸਵਾਲ ਗਾਂਹ ਤੋਂ ਅੱਗੇ ਤੋਂ ਅੱਗੇ ਪੈਦਾ ਹੋ ਜਾਂਦੇ। ਹੁਣ ਸ਼ਰਨ ਕੀ ਹੈ? ਸ਼ਰਨ ਹੁੰਦੀ ਪਿਆਰੋ, ਕੋਈ ਬੰਦੇ ਨੂੰ ਮਾਰਨ ਵਾਸਤੇ ਦਸ ਬੰਦੇ ਮਗਰ ਲੱਗੇ ਆ, ਤੇ ਉਹ ਦਸਾਂ ਦਾ ਮੁਕਾਬਲਾ ਤਾਂ ਕਰ ਨਹੀਂ ਸਕਦਾ। ਤੇ ਚਿੰਤਾ ਕਿ ਮੈਂ ਮਰ ਨਾ ਜਾਵਾਂ। ਚਿੰਤਾ ਦੀ ਵੀ ਕੋਈ ਵਿਚਾਰ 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 ਨਹੀਂ ਵਿਚਾਰ ਉਹਨੂੰ ਚਿੰਤਾ ਕਿ ਮਰਦਾ ਜਾਵਾਂ। ਫਿਰ ਉਹ ਕਰੂਗਾ ਵੀ ਕਿਸੇ ਤਕ- ਤਕੜੇ ਬੰਦੇ ਦਾ ਆਸਰਾ ਲਵਾਂ, ਕਿਸੇ ਤਕੜੇ ਚੰਗੇ ਬੰਦੇ ਦਾ ਆਸਰਾ ਲਵਾਂ ਜਿਹੜਾ ਮੈਨੂੰ ਬਚਾ ਲੇ ਇਹਨਾਂ ਤੋਂ। ਫਿਰ ਤਕੜੇ ਬੰਦੇ ਕੋਲ ਗਿਆ। ਜਿਹੜੇ ਪਿੱਛੇ ਲੱਗੇ ਹੋਏ ਸੀਗੇ, ਉਹ ਤਕੜੇ ਬੰਦੇ ਤੋਂ ਡਰਦੇ ਹੋਏ ਉਹ ਪੁ- ਪੁੱਠੇ ਮੁੜ ਗਏ, ਪਿੱਛੇ ਚਲੇ ਗਏ। ਆ ਤੁਸੀਂ ਹੁਣੇ ਸੁਣਿਆ ਉਹ ਪੰਜ ਦੁਸ਼ਟ ਬਾਣੀ ਵਿੱਚ, ਇਹ ਮਾਰ ਹੀ ਦਿੱਤੇ, ਮਾਰਨ ਦਾ ਆਪਾਂ ਭਜਾ ਹੀ ਦਿੱਤੇ ਤੇ ਜਾਨ ਬਚ ਗਈ, ਚਿੰਤਾ ਖਤਮ ਹੋ ਗਈ। ਹੁਣ ਸ਼ਰਨ ਕੀ ਸੀ? ਸ਼ਰਨ ਉਹ ਉਹਦੇ ਚਰਨਾਂ ਵਿੱਚ ਜਾ ਕੇ ਡਿੱਗ ਗਿਆ, ਮੈਨੂੰ ਬਚਾ ਲਾ। ਅਸੀਂ ਆਣ ਕੇ ਗੁਰੂ ਸਾਹਿਬ ਦੇ ਕੋਲ ਕਦੀ ਇਹ ਅਰਦਾਸ ਕੀਤੀ, ਪਾਤਸ਼ਾਹ ਤੇਰੀ ਸ਼ਰਨ ਆਏ ਆ, ਮੈਨੂੰ ਬਚਾ ਲਾ, ਮੈਨੂੰ ਇਹ ਪੰਜ ਦੂਤ ਬਹੁਤ ਮਸ ਮਾਰਦੇ ਆ, ਕੁੱਟਦੇ ਆ, ਮੈਨੂੰ ਮਾਰ ਦੇਣਗੇ ਮੈਨੂੰ ਇਹ, ਕਿਰਪਾ ਕਰ ਮੈਨੂੰ ਬਚਾ ਲਾ। ਕਦੇ ਇਹ ਗੱਲ ਨਹੀਂ ਆਣ ਕੇ ਕਹੀ, ਕਦੇ ਅਰਦਾਸ ਨਹੀਂ ਕੀਤੀ ਆਣ ਕੇ ਵੀ ਮੈਨੂੰ ਇਹਨਾਂ ਪੰਜਾਂ ਤੋਂ ਬਚਾ ਲਾ, ਮੇਰੇ ਮਗਰ ਲੱਗੇ ਮੈਨੂੰ ਮਾਰ ਦੇਣਗੇ। ਉਦੋਂ ਉਸ ਟਾਈਮ ਬੰਦੇ ਕੋਲ ਤਾਕਤ ਨਹੀਂ ਹੁੰਦੀ। ਸ਼ਰਨ ਆਉਣਾ ਕਹਿੰਦਾ ਜਦੋਂ ਬੰਦੇ ਕਿਸੇ ਕੋਲ ਕਿਸੇ ਚੀਜ਼ ਦੀ ਤਾਕਤ ਨਾ ਰਹਿ ਜਾਵੇ, ਆਪਣੇ ਬਲ ਦੀ ਤਾਕਤ ਨਾ ਰਹਿ ਜਾਵੇ, ਅਕਲ ਦੀ ਗੱਲ ਨਾ ਰਹਿ ਜਾਵੇ, ਤਾਕਤ ਨਾ ਰਹਿ ਜਾਵੇ, ਉਦੋਂ ਬੰਦਾ ਸ਼ਰਨ ਆਉਂਦਾ। ਸ਼ਰਨ ਕੀ ਹੁੰਦਾ? ਵੀ ਮੈਂ ਤੇਰਾ ਹਾਂ। ਕਦੀ ਅਸੀਂ ਗੁਰੂ ਨੂੰ ਕਿ ਇਹ ਗੱਲ ਕਹੀ ਹੈ ਵੀ ਮੈਂ ਤੇਰਾ ਹਾਂ? ਇਹ ਗੱਲ ਨਹੀਂ ਕਦੀ ਕਹੀ ਵੀ ਆਹ ਦੇ ਦੇ, ਬਸ ਆਹ ਦੇ ਦੇ, ਦੁੱਧ ਦੇ ਦੇ, ਪੁੱਤ ਦੇ ਦੇ, ਪਰਿਵਾਰ ਚੰਗਾ ਦੇ ਦੇ। ਪਰ ਇੱਕ ਮੰਗਾਂ ਥੋੜ੍ਹੀ ਆ ਕੋਈ ਸਾਡੇ। ਮੰਗਾਂ ਤੇ ਅਸੀਂ ਇੰਨੀਆਂ ਲਈ ਬੈਠੇ ਹਾਂ ਵੀ ਕੋਈ ਮਾੜਾ ਗੁਰੂ ਪੂਰਾ ਕਰ ਹੀ ਨਹੀਂ ਸਕਦਾ ਪੂਰਾ। ਇਹ ਨਹੀਂ ਬਾਣੀ ਆ, ਇਹ ਇੱਛਾ ਪੂਰਕ ਆ, ਇੱਛਾ ਪੂਰਕ ਆ। ਫਿਰ ਇੱਛਾ ਸਾਡੀ ਕਿਉਂ ਨਹੀਂ ਪੂਰੀ ਹੁੰਦੀ? ਕੀ ਕਰੀਏ? ਸਾਰੇ ਇਕੱਲੇ ਇਕੱਲੇ ਸਵਾਲ ਤੇ ਗਾਂਹ ਤੋਂ ਗਾਂਹ ਸ਼ਾਖਾਂ ਟਾਹਣੀਆਂ ਫੁੱਟ ਫੁੱਟਦੀਆਂ, ਪੱਤੇ ਤੱਕ ਜਾਂਦਾ ਅੱਗੇ ਤੋਂ ਅੱਗੇ। ਪਰ ਬਾਣੀ ਵਿੱਚ ਤੇ ਤਾਕਤ ਹੈ, ਔਖਦ ਹੈ, ਦਵਾਈ ਹੈ। ਤੇ ਜੇ ਅਸੀਂ ਦਵਾਈ ਖਾਵਾਂਗੇ ਨਾ, ਦਵਾਈ ਵੱਲ ਵੇਖੀ ਜਾਵਾਂਗੇ ਤੇ ਦਵਾਈ ਨੇ ਅਸਰ ਨਹੀਂ ਨਾ ਕਰਨਾ। ਬਾਣੀ ਸਾਡੇ ਅੰਦਰ ਨਹੀਂ ਜਾਂਦੀ, ਸਾਡੀ ਜਿਹੜੀ ਹਿਰਦੇ ਦੀ ਤਹਿ ਆ ਨਾ, ਉਹਦੇ ਵਿੱਚ ਨਹੀਂ ਜਾਂਦੀ ਹੈ। ਜਿੱਦਣ ਉੱਥੇ ਚਲੇ ਗਈ, ਸੱਚ ਜਾਣਿਓ ਸਭ ਸੰਸਾਰ ਦੀਆਂ ਚਿੰਤਾ ਖਤਮ। ਜੀਵਨ ਦੀਆਂ ਜਿੰਨੀਆਂ ਵੀ ਚਿੰਤਾ ਨਾ, ਸਾਰੀਆਂ ਦੀਆਂ ਸਾਰੀਆਂ ਖਤਮ। ਖਤਮ ਤਾਂ ਹੀ ਹੋ ਗਈ ਫਿਰ ਜੇ ਇਹ ਔਖਦ ਦਵਾਈ, ਸਰਬ ਰੋਗ ਕਾ ਔਖਦ ਨਾਮ। ਕੱਲੀ ਚਿੰਤਾ ਨਹੀਂ, ਜਿੰਨੇ ਸਾਡੇ ਅੰਦਰ ਡਰ ਆ। ਡਰ ਕੀ ਆ? ਡਰ ਮੈਂ ਮਰ ਨਾ ਜਾਵਾਂ, ਡਰ ਦਾ ਮੈਂ ਗਰੀਬ ਨਾ ਹੋ ਜਾਵਾਂ, ਡਰ ਹੈ ਮੈਨੂੰ ਬਿਮਾਰੀ ਨਾ ਲੱਗ ਜਾਵੇ। ਇੱਕ ਡਰ ਥੋੜ੍ਹਾ, ਦੁੱਖ ਦਾ ਡਰ ਆ, ਭੁੱਖ ਦਾ ਡਰ ਆ, ਮੌਤ ਦਾ ਡਰ ਆ। ਡਰਾਂ ਦੀ ਗਿਣਤੀ ਤਾਂ ਹੁੰਦੀ ਹੋ ਹੀ ਨਹੀਂ ਸਕਦੀ, ਨਾ ਚਿੰਤਾ ਦੀ ਗਿਣਤੀ ਹੋਵੇ ਤੇ ਨਾ ਡਰਾਂ ਦੀ ਗਿਣਤੀ ਹੋਵੇ। ਹੁਣ ਪਾਤਸ਼ਾਹ ਕਹਿੰਦੇ ਡਰਦਾ ਕਿਉਂ ਮੌਤ ਤੋਂ? ਤੇ ਪਾਤਸ਼ਾਹ ਕਹਿੰਦੇ ਮੌਤ ਤੈਨੂੰ ਨਹੀਂ ਆਉਂਦੀ, ਮੌਤ ਤੈਨੂੰ ਨਹੀਂ ਆਉਂਦੀ, ਡਰਨਾ। ਧੰਨ ਗੁਰੂ ਨਾਨਕ ਸਾਹਿਬ ਜਿਹਨਾਂ ਦੀ ਕਥਾ ਕਹਾਣੀ ਕਰ ਰਹੇ ਨੇ ਜੀਵਨ ਦੀਆਂ, ਇਹ ਕਹਿੰਦੇ ਨਿਸਲ ਹੋ ਕੇ ਸੌਂ ਜਾ, ਨਿਸਲ ਹੋ ਕੇ ਸੌਂ ਜਾ, ਚਿੰਤਾ ਤੋਂ ਮੁਕਤ ਹੋ ਕੇ ਨਿਸਲ ਹੋ ਲੰਮੀਆਂ ਲੱਤਾਂ ਕਰਕੇ ਸੌਂ ਜਾ ਆਰਾਮ ਦੇ ਨਾਲ। ਕਿਉਂ? ਉਹ ਤੇਰੇ ਕੋਲ ਬੈਠਾ ਤਾਂ ਉਹ ਤੇ ਤੇਰੇ ਕੋਲ ਖੜਾ ਹੈ, ਉਹ ਕਿਸੇ ਨੂੰ ਤੇਰੇ ਲਾਗੇ ਨਹੀਂ ਆਉਣ ਦਿੰਦਾ। ਲਾਗੇ ਉਦੋਂ ਹੀ ਆਊਗਾ ਜਦੋਂ ਭੁੱਲੇਗਾ। ਲਾਗੇ ਉਹਦੇ ਨਾਮ ਲੈ ਕੇ ਸੌਂ ਜਾ, ਨਿਸਲ ਹੋ ਕੇ ਸੌਂ ਜਾ। ਪਾਤਸ਼ਾਹ ਕਹਿੰਦੇ ਤੇਰੇ ਲਾਗੇ ਕੁਛ ਵੀ ਨਹੀਂ ਆਊਗਾ, ਤੈਨੂੰ ਕੀੜਾ ਵੀ ਨਹੀਂ ਲੜੂਗਾ। ਕਿਉਂ ਨਹੀਂ ਲੜੂਗਾ? ਤੈਨੂੰ ਕੀੜੇ ਦਾ ਡਰ ਹੀ ਨਹੀਂ। ਗੁਰੂ ਤੈਨੂੰ ਇਹ ਸਮਝਿਆ ਕਿ ਗੁਰੂ ਮੇਰੇ ਨਾਲ ਹੈ, ਗੁਰੂ ਮੇਰਾ ਸੰਗ ਸਦਾ ਹੈ ਨਾਲੇ। ਜੇ ਇੱਥੇ ਇਸੇ ਸ਼ਬਦ ਨੂੰ, ਇਸੇ ਬਾਣੀ ਨੂੰ ਕਹਿ ਦੇਗਾ, ਕਿਉਂਕਿ ਇਹ ਵੀ ਗੁਰੂ ਹੈ ਨਾ, ਤੇ ਇਹਨੂੰ ਕਹਿ ਦੇਗਾ ਵੀ ਮੈਂ ਆ ਪਿਆ ਤੇਰੀ ਸ਼ਰਨ ਵਿੱਚ ਆਣ ਕੇ, ਤੇ ਬਚਣਾ ਬਚਣ ਵਾਸਤੇ ਸ਼ਰਨ ਆਇਆ ਨਾ, ਜਾਨ ਬਚਾਉਣ ਵਾਸਤੇ, ਤੇ ਫਿਰ ਕਿਹਦੀ ਤਾਕਤ ਤੈਨੂੰ ਕੋਈ ਮਾਰ ਦਊਗਾ?
ਦੌਰ ਮੌਤ ਤੋਂ ਡਰੇ ਨਾ ਵੀ ਮੈਨੂੰ ਸੱਪ ਨਾ ਲੜ ਜੇ, ਮੈਨੂੰ ਕੋਈ ਸ਼ੇਰ ਨਾ ਖਾ ਜੇ, ਮੈਨੂੰ ਕੋਈ ਗਿੱਦੜ ਨਾ ਖਾ ਜੇ, ਮੈਨੂੰ ਕੋਈ ਜਾਨਵਰ ਨਾ ਖਾ ਜੇ ਜੰਗਲੀ। ਇਸੇ ਗੱਲ ਤੋਂ ਤੂੰ ਘਰੇ ਬੈਠਾ ਵੀ ਡਰੀ ਜਾ ਰਿਹਾ। ਉਹੀ ਰੱਬ ਦੇ ਪਿਆਰੇ ਜਿਨ੍ਹਾਂ ਨੇ ਇਸ ਬਾਣੀ ਨੂੰ ਹਿਰਦੇ ਦੀ ਤਹਿ ਵਿੱਚ ਲੈ ਕੇ ਗਏ, ਜਿਹੜੇ ਉਹ ਜਾ ਕੇ ਜੰਗਲਾਂ ਵਿੱਚ, ਖਤਰਨਾਕ ਜ- ਜੀਵ ਜੀਵਾਂ ਦੇ ਵਿੱਚ, ਜੰਗ ਜੰਗਲ ਵਿੱਚ ਜਾ ਕੇ ਸੌਂ ਗਏ। ਨਾ ਕੀੜਾ ਲੜਿਆ, ਨਾ ਸੱਪ ਲੜਿਆ, ਨਾ ਠੂੰਗਾ ਲੜਿਆ, ਨਾ ਕਿਸੇ ਸ਼ੇਰ ਨੇ ਖਾਧਾ, ਨਾ ਬਘਿਆੜ ਨੇ ਕਿਸੇ ਨੇ ਖਾਧਾ। ਕਿਉਂ ਨਹੀਂ ਖਾਧਾ? ਉਹ ਕਹਿੰਦਾ ਤੂੰ ਸੌਂ, ਆਰਾਮ ਕਰ, ਮੈਂ ਤੇਰਾ ਪਹਿਰਾ ਦਿੰਦਾ। ਜਿਹਦਾ ਐਡਾ ਵੱਡਾ ਮਾਲਕ ਪਹਿਰਾ ਦੇਣ ਵਾਲਾ, ਜਿਹੜਾ ਬਚਾਉਣ ਵਾਲਾ ਹੋਵੇ। ਜਿੱਦਾਂ ਆਪਾਂ ਪਿੱਛੇ ਬੰਦੇ ਦੀ ਗੱਲ ਕਰਕੇ ਹਟੇ, ਬੰਦਾ ਸ਼ਰਨ ਗਿਆ, ਬਚ ਗਿਆ, ਪਰ ਸ਼ਰਨ ਜਾਣਾ ਔਖਾ ਹੈ। ਸ਼ਰਨ ਕਹਿਣ ਨਾਲ ਸੌਖਾ, ਸ਼ਰਨ ਜਾਣਾ ਔਖਾ ਹੈ। ਉਧਰ ਵੀ ਚਿ- ਚਿੰਤਾ ਫਿਕਰਾਂ ਡਰਾਂ ਤੋਂ ਮੁਕਤ ਹੋ ਜਾਵਾਂਗੇ ਜਿੱਦਣ ਸਮਝ ਸਮਝ ਲਾਂਗੇ ਗੁਰੂ ਮੇਰੇ ਨਾਲ ਹੈ, ਬਸ ਇੰਨਾ ਵਿਸ਼ਵਾਸ ਹੋਣਾ ਚਾਹੀਦਾ। ਫਿਰ ਚਿੰਤਾ ਜਿਹੜੀ ਨਾ, ਚਿੰਤਾ ਤੋਂ ਬੰਦਾ ਫੇਰ ਡਰਾਂ ਤੋਂ ਫੇਰ ਮੁਕਤ ਹੁੰਦਾ ਹੈ, ਜਿਸ ਨੂੰ ਸਾਡੀ ਆਤਮ ਸੋਚ ਦੇ ਨਾਲ ਆਪਣੇ ਹਿਰਦੇ ਵਿੱਚ ਲੈ ਜਾਈਏ ਤਾਂ। ਉਹਦਾ ਨਹੀਂ, ਉਹਦਾ ਡਰ ਬਣਿਆ ਰਹਿੰਦਾ ਫਿਰ ਸਾਰੇ ਸਾਰੇ। ਪਰ ਬੰਦਾ ਆਪਣੀ, ਆਪਾਂ ਅਕਲ ਦੀ ਗੱਲ ਤੋਂ ਗੱਲ ਵਿਚਾਰ ਕਰਦੇ, ਬੰਦਾ ਆਪਣੀ ਅਕਲ ਦੇ ਨਾਲ ਆਪਣੇ ਘਰ ਦੀ ਵੀ ਵੱਡੀ ਵੱਡੀ ਚਾਰ ਦੀਵਾਰੀ ਕਰ ਦਿੰਦਾ ਹੈ। ਚੋਰ ਨਾ ਆ ਜੇ, ਪਸ਼ੂਆਂ ਦਾ ਡਰ, ਜੰਗਲੀ ਜ- ਜਾਨਵਰ ਜਾਨਵਰਾਂ ਦਾ ਡਰ, ਵੱਡੀਆਂ ਵੱਡੀਆਂ ਕੰਧਾਂ ਕੱਢ ਕੇ ਵੱਡਾ ਵੱਡਾ ਕਿਲ੍ਹਾ ਬਣਾ ਲੈਂਦਾ ਹੈ। ਕਿਉਂ ਬਣਾ? ਮੈਂ ਮਰ ਨਾ ਜਾਵਾਂ, ਡਰ ਆ। ਪਾਤਸ਼ਾਹ ਕਹਿੰਦੇ ਤੁਸੀਂ ਨਿਸਲੋ ਕੇ ਸੌ। ਅਸੀਂ ਚਾਰ ਦੀਵਾਰੀ ਬਹੁਤ ਬਹੁਤ ਵੱਡੀ ਚਾਰ ਦੀਵਾਰੀ ਕਰ ਲੈਂਦੇ ਵੀ ਕੋਈ ਆ ਨਾ ਜਾਵੇ, ਮੈਂ ਮਰ ਨਾ ਜਾਵਾਂ। ਆਪਣੀ ਅਕਲ ਦੇ ਨਾਲ ਹੀ ਕੀਤਾ ਨਾ ਸਾਰਾ ਜੀਵਨ। ਜਿੰਨੇ ਜਿੰਨੇ ਕੰਮ ਕਰਦਾ ਬੰਦਾ ਆਪਣੀ ਅਕਲ ਦੇ ਨਾਲ ਕਰਦਾ, ਤਾਂ ਹੀ ਦੁਖੀ ਹੈ। ਜਿੱਦਣ ਅਕਲ ਛੱਡ ਕੇ ਉਹਦੇ ਭਾਣੇ ਵਿੱਚ ਰਹਿ ਕੇ ਉਹਦੀ ਸ਼ਰਨ ਬੰਦਾ ਆਇਆ ਰਵੇ, ਰੂਟੀਨ ਵਿੱਚ ਜੋ ਹੁੰਦਾ ਹੈ ਚੱਲਣ ਦੇਵੇ, ਜਿਹੜਾ ਉਹਦਾ ਕਰਮ ਕਰੇ। ਪਰ ਮਾਲੀ ਦਾ ਕੰਮ ਹੈ ਬੀਜ ਬੀਜ ਬੋਝਣਾ ਬੋਣਾ, ਬੀਜ ਦੇ ਬੂਟ ਉੱਗ ਕੇ ਵੱਡਾ ਦਰਖਤ ਬਣਨਾ, ਫਲ ਦੇਣਾ। ਉਹਦਾ ਕੰਮ ਗੋਡੀ ਦੇਣਾ ਹੈ, ਫਲ ਲਾਉਣਾ ਥੋੜ੍ਹਾ ਹੈ। ਫਲ ਲਾਉਣਾ ਮ- ਮਾਲੀ ਦਾ ਕੰਮ ਨਹੀਂ, ਫਲ ਲਾਉਣ ਵਾਲਾ ਹੋਰ ਹੈ।
ਤੇ ਵਿਚਾਰ ਲੰਮੀ ਦੀ, ਪਾਤਸ਼ਾਹ ਕਿਰਪਾ ਕਰੇ, ਆਪਾਂ ਆਪਣੀ ਅਕਲ ਤੋਂ ਥੋੜ੍ਹਾ ਜਿਹਾ ਦੂਰ ਰਹੀਏ। ਇਸ ਅਕਲ ਦਾ ਤੋਂ ਕੰਮ ਵੀ ਲੈਣੀ, ਜੇ ਲੈਣਾ ਤਾਂ ਸੰਸਾਰ ਵਾਸਤੇ ਨਾ ਲਈਏ। ਇਸ ਅਕਲ ਤੋਂ ਕੰਮ ਲੈਣਾ ਤੇ ਮਾਲਕ ਦੀ ਸੋਚ ਵੱਲ, ਮਾਲਕ ਦੇ ਧਿਆਨ ਵੱਲ ਬੰਦੇ ਨੂੰ ਉਲਟ ਜਾਣਾ ਚਾਹੀਦਾ, ਉਲਟਾ ਲੈਣਾ ਚਾਹੀਦਾ ਆਪਣਾ ਜੀਵਨ। ਆਪਣੀ ਅਕਲ ਛੱਡ ਕੇ ਗੁਰੂ ਦੇ ਭਰੋਸੇ ਕੰਮ, ਆਪਣੇ ਜੀਵਨ ਦਾ ਕਰਮ ਕਰੀ ਜਾਵੇ, ਕਰਮ ਤੋਂ ਨਾ ਹਟੇ। ਕਰਮ ਕਰਨਾ ਇਸ ਦਾ ਧਰਮ ਹੈ ਇਨਸਾਨ ਦਾ, ਭਾਵੇਂ ਜਿੰਨਾ ਕੁ ਹੁੰਦਾ ਓਨਾ ਕਰੇ। ਇਹ ਨਹੀਂ ਵੀ ਜ਼ਰੂਰ ਕੁਇੰਟਲ ਦਾ ਭਾਰ ਚੁੱਕਣਾ ਹੈ। ਜੇ ਤੇਰੇ ਕੋਲ ਇੱਕ ਪਾਈਆ ਚੁੱਕਿਆ ਜਾਂਦਾ, ਤੇਰੇ ਕੋਲ ਕਿੱਲੋ ਚੁੱਕਿਆ ਜਾਂਦਾ, ਦੋ ਕਿੱਲੋ ਚੁੱਕਿਆ ਜਾਂਦਾ, ਓਨਾ ਚੱਕਣਾ, ਪਰ ਕਰ ਸਹੀ, ਕੁਝ ਕਰ। ਹੁਣ ਆਪਾਂ ਇਹਦੀ ਵਿਚਾਰ ਤੇ ਵੀ ਬਹੁਤ ਸਮਾਂ ਲੱਗ ਸਕਦਾ ਹੈ ਤੇ ਸਮਾਂ ਅੱਗੇ ਇਜਾਜ਼ਤ ਨਹੀਂ ਦਿੰਦਾ। ਪਾਤਸ਼ਾਹ ਕਿਰਪਾ ਕਰੇ, ਇੰਨੀ ਕੁ ਵਿਚਾਰ ਪ੍ਰਵਾਨ ਕਰ ਲੈਣੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਇਸੇ ਅਕਲ ਤੇ ਹੀ ਆਪਣਾ ਪਾਤਸ਼ਾਹ ਜਿਹਦੀ ਆਪਾਂ ਵਡਿਆਈਆਂ ਕਰ ਰਹੇ ਹਾਂ ਧੰਨ ਗੁਰੂ ਨਾਨਕ ਸਾਹਿਬ ਦੀਆਂ, ਜੋ ਬਖਸ਼ ਕਰਨਗੇ ਆਪਣੇ ਤੇ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।